ਹੁਣ ਤੇ ਜਿੱਦਣ ਅਸੀਂ ਪਹਿਲੇ ਦਿਨ ਪਾਣੀ ਚ ਆਏ, ਬਹੁਤ ਦੁੱਖ ਵੱਡਾ ਵੇਖਿਆ।
ਹੂੰ।
ਬਹੁਤ ਜ਼ਿਆਦਾ।
ਬੇਬੇ ਜੀ ਭਾਵੁਕ ਹੋ ਗਏ ਨੇ।
ਸਰੀਰ ਨੂੰ ਬੜੀ ਪਰੇਸ਼ਾਨੀ ਬੜੀ, ਫਿਰ ਵੇਖ ਵੇਖ ਕੇ ਚਿੰਤਾ ਹੁੰਦੀ ਜੇ।
ਹੂੰ।
ਜੀ ਕਦੀ ਵੇਖਿਆ ਨਾ ਹੋਵੇ ਤੇ ਫਿਰ ਬਹੁਤ ਹੁੰਦਾ ਜੀ।
ਸਾਰੇ ਹਨਾ ਘਰਾਂ ਦੀ ਸਫਾਈ ਹੋ ਰਹੀ ਆ। ਛੱਤਾਂ ਦੇ ਹਾਲ ਦੇਖੋ ਕਿੰਨੇ ਛੇ ਛੇ ਸੱਤ ਸੱਤ ਫੁੱਟ ਜਿਹੜਾ ਪਾਣੀ ਇੱਥੋਂ ਚੜ ਗਿਆ ਹਨਾ ਜਿੱਥੇ ਮੇਨ। ਇੱਧਰ ਦੇਖੋ ਬੈੱਡ ਖਰਾਬ ਹੋਏ ਪਏ ਨੇ, ਘਰਾਂ ਦਾ ਸਮਾਨ ਉਧਰ ਦੇਖ ਲਓ ਤੁਸੀਂ ਹਨਾ, ਸਾਰਾ ਸਮਾਨ ਬਾਹਰ ਕੱਢਿਆ ਪਿਆ। ਇੱਧਰ ਬੇਬੇ ਜੀ ਲੱਗੇ ਹੋਏ ਨੇ, ਬਾਪੂ ਜੀ ਹਨਾ ਬੈਠੇ ਨੇ। ਦੇਖੋ ਉਹ ਦੂਰ ਤੱਕ ਕੀ ਹਾਲਾਤ ਬਣੇ ਹੋਏ ਨੇ। ਉੱਪਰ ਤੁਹਾਨੂੰ ਦਿਖਾਉਂਦੇ ਆ। ਬੱਚੇ ਕਿਹੜੀ ਕਲਾਸ ਚ ਪੜ੍ਹਦੇ ਹੋ ਪੁੱਤ?
ਐਲ ਕੇ ਜੀ ਚ।
ਐਲ ਕੇ ਜੀ ਚ। ਕਿੱਥੇ ਲੁਕਿਆ ਸੀ ਜਦੋਂ ਪਾਣੀ ਆ ਗਿਆ?
ਕੋਠੇ ਉੱਪਰ ਚੜ੍ਹ ਕੇ।
ਕੋਠੇ ਤੇ ਚੜ ਗਿਆ ਸੀ?
ਹਾਂਜੀ।
ਠੀਕ ਆ, ਠੀਕ ਆ। ਹੋਰ ਬੇਬੇ ਜੀ, ਕੀ ਨੁਕਸਾਨ ਬਹੁਤ ਹੋ ਗਿਆ ਹਨਾ ਜੀ?
ਹਾਂਜੀ, ਨੁਕਸਾਨ ਤਾਂ ਬਹੁਤ ਜ਼ਿਆਦਾ ਹੋਇਆ, ਕੋਈ ਚੀਜ਼ ਨਹੀਂ ਬਚੀ, ਬਹੁਤ ਜ਼ਿਆਦਾ ਕਿ।
ਤੁਹਾਡਾ ਪਿੰਡ ਤੇ ਮੇਨ ਆ ਹਨਾ ਜਿੱਥੋਂ ਬੰਨ ਟੁੱਟਿਆ।
ਹਾਂਜੀ ਹਾਂਜੀ, ਅਸੀਂ ਵੀ ਉੱਪਰ ਹੀ ਚੜੇ ਸੀਗੇ ਇੱਕ ਯਕਦਮ ਹੀ ਸਾਡੀ ਜ਼ਮੀਨ।
ਕਿੰਨੇ ਦਿਨ ਫਿਰ ਉੱਪਰ ਰਹੇ ਤੁਸੀਂ?
ਅਸੀਂ ਰਹਿ ਜੇ ਚੌ- ਚੌਥੇ ਪੰਜਵੇਂ ਦਿਨ ਆਏ ਜੀ, ਬਹੁਤ ਜ਼ਿਆਦਾ ਹੀ।
ਚਾਰ ਪੰਜ ਦਿਨ ਹਨਾ।
ਹਾਂਜੀ, ਬਹੁਤ ਜ਼ਿਆਦਾ ਜ਼ੋਰ ਪਾਣੀ ਦਾ ਸੀਗਾ। ਆ ਤੁਹਾਨੂੰ ਨਿਸ਼ਾਨੀ ਦਾ ਪਤਾ, ਬਹੁਤ ਸ- ਸਮਾਨ ਤੇ ਕੱਢਿਆ ਨਹੀਂ ਗਿਆ ਕਿ ਸਾਡੇ ਕੋਲ ਬਿਲਕੁਲ ਨਹੀਂ ਕੱਢਿਆ ਗਿਆ।
ਇਹ ਤੇ ਮਾਨਸਿਕ ਹੂੰ ਇਹ ਤੇ ਮਾਨਸਿਕ ਪਰੇਸ਼ਾਨੀਆਂ ਬਹੁਤ ਹੁੰਦੀ ਆ ਬਜ਼ੁਰਗੋ ਇਹ ਜਿਹੇ ਸਮੇਂ 'ਚ।
ਬਹੁਤ ਜ਼ਿਆਦੀਆਂ ਕਿ ਸਾਨੂੰ ਤਾਂ ਬਹੁਤ ਜ਼ਿਆਦੀਆਂ, ਇੰਨੇ ਚਿਰ ਦੀ ਮੇਰੀ ਉਮਰ ਹੋ ਗਈ, ਮੈਂ ਬਹੁਤ ਜ਼ਿਆਦਾ ਆ ਬਹੁਤ ਦੁੱਖ ਵੇਖਿਆ ਜੀ।
ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਵਿਆਹ ਕੇ ਆਇਆ ਨੂੰ?
ਇੱਥੇ ਹੋ ਗਏ ਮੈਨੂੰ ਚਾਲੀ ਸਾਲ ਹੋ ਗਏ।
ਪਹਿਲੀ ਵਾਰ ਹੋਇਆ ਇਹ ਤਾਂ।
ਹਾਂਜੀ, ਅਠਾਸੀ ਚ ਆਇਆ ਸੀ, ਬਿਲਕੁਲ ਘਰਾਂ ਚ ਨਹੀਂ, ਬਾਹਰ ਬਾਹਰ ਸੀਗਾ, ਇੰਨਾ ਨੁਕਸਾਨ ਨਹੀਂ ਹੋਇਆ। ਹੁਣ ਤਾਂ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਹੂੰ।
ਹੁਣ ਤੇ ਜਿੱਦਣ ਅਸੀਂ ਪਹਿਲੇ ਦਿਨ ਪਾਣੀ ਚ ਆਏ, ਬਹੁਤ ਦੁੱਖ ਵੱਡਾ ਵੇਖਿਆ।
ਹੂੰ।
ਬਹੁਤ ਜ਼ਿਆਦਾ।
ਬੇਬੇ ਜੀ ਭਾਵੁਕ ਹੋ ਗਏ ਨੇ।
ਸਰੀਰ ਨੂੰ ਬੜੀ ਪਰੇਸ਼ਾਨੀ ਬੜੀ, ਫਿਰ ਵੇਖ ਵੇਖ ਕੇ ਚਿੰਤਾ ਹੁੰਦੀ ਜੇ।
ਹੂੰ।
ਜੀ ਕਦੀ ਵੇਖਿਆ ਨਾ ਹੋਵੇ ਤੇ ਫਿਰ ਬਹੁਤ ਹੁੰਦਾ ਜੀ।
ਬੱਚੇ ਦੇਖੇ ਹੋਣਗੇ ਕਿਵੇਂ ਭੱਜਦੇ, ਇੱਕਦਮ ਹੀ ਆ ਗਿਆ ਕਹਿੰਦੇ, ਪਾਣੀ ਤਾਂ ਪਤਾ ਹੀ ਨਹੀਂ ਲੱਗਿਆ।
ਇੱਕ ਜ- ਹਾਂ, ਇੱਕ ਯਕਦਮ ਇੱਕ ਸਾਡੇ ਪਿੰਡ ਨੂੰ ਇੱਕ ਯਕਦਮ ਹੀ ਘੇਰਾ ਪੈ ਗਿਆ ਜੀ, ਨਿਕਲਣ ਵਾਸਤੇ ਰਿਹਾ ਨਹੀਂ ਸਾਡਾ ਕੋਈ ਵੀ, ਉੱਧਰੋਂ ਨਹੀਂ ਉੱਧਰੋਂ ਨਹੀਂ, ਬਹੁਤ ਜ਼ਿਆਦਾ ਡੱਬੂ ਡੱਬੂ ਪਾਣੀ ਹੋ ਗਿਆ, ਨਾ ਅਸੀਂ ਉੱਧਰ ਨਿਕਲਣ ਜੋਗੇ ਨਾ ਅਸੀਂ ਉੱਧਰ ਨਿਕਲਣ ਜੋਗੇ, ਬਹੁਤ ਜ਼ਿਆਦਾ ਪਾਣੀ।
ਕਿੱਥੇ ਜਾਣ ਦੇਖੋ ਲੋਕ, ਤੁਸੀਂ ਆਪਾਂ ਕਹਿ ਦਿੰਦੇ ਆ ਹਨਾ ਜਿੱਥੋਂ ਮੇਨ ਬੰਨ ਟੁੱਟਿਆ ਉਹ ਪਿੰਡ ਪੱਖੋਕੀ, ਕਿੰਨਾ ਨੁਕਸਾਨ। ਚਲੋ ਜਿਹੜਾ ਘਰ ਦਾ ਨੁਕਸਾਨ ਹੋਇਆ ਹਨਾ ਤੇ ਫੇਰ ਸਮਾਂ ਪਾ ਕੇ ਵੀਰ ਬਹੁਤ ਮਾੜਾ ਹੋਇਆ ਵੈਸੇ ਹਨਾ।
ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਵੀਰੇ। ਕਿਵੇਂ ਆ ਹੁਣ?
ਬਸ ਹੁਣ ਚਲੋ ਮਹਾਰਾਜ ਦੇ ਬਾਜਾਂ ਵਾਲੇ ਦੀ ਅਸੀਂ ਫੌਜ ਹਾਂ, ਉਹਦੇ ਬੱਚੇ ਹਾਂ, ਤੇ ਫਿਰ ਵੀ ਚਲੋ ਚੜ੍ਹਦੀ ਕਲਾ ਦੇ ਜੰਗਾਰੇ ਲਾਉਂਦੇ ਰਵਾਂਗੇ ਤੇ ਰਵਾਂਗੇ ਉਹਦੇ ਆਸਰੇ।
ਹੂੰ ਹੂੰ ਹੂੰ।
ਬਾਕੀ ਨ-
ਪੰਜਾਬੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ, ਯੂਪੀ ਵਾਲਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ, ਹਰਿਆਣੇ ਵਾਲੇ ਵੀਰਾਂ ਨੂੰ, ਹੋਰ ਮੈਂ ਕਹਿੰਦਾ ਵੀ ਮੁਸਲਮਾਨ ਵੀਰ, ਹਿੰਦੂ ਵੀਰ, ਸਿੱਖ ਵੀਰ ਸਾਰੇ ਇਕੱਠੇ ਹੋ ਕੇ ਹਨਾ।
ਮੈਂ ਬਾਬਾ ਜੀ ਇਹੋ ਕਹਿਣਾ ਚਾਹੁੰਦਾ ਕਿ ਜਿੰਨੇ ਵੀ ਹਿੰਦੂ ਆਪਣੇ ਮੁਸਲਮਾਨ ਜਿੰਨੇ ਵੀ ਆਪਣਾ ਭਾਈਚਾਰਾ ਉਹਨਾਂ ਦੇ ਨਾਲ ਬਹੁਤ ਜ਼ਿਆਦਾ, ਉਹਨਾਂ ਦੀਆਂ ਵੀ ਟਰਾਲੀਆਂ ਸੇਵਾ ਦੇ ਵਿੱਚ ਬਹੁਤ ਆਈਆਂ ਪਿੰਡ ਪੱਖੋਕੇ। ਹਰ ਨੇ ਕਿਸੇ ਨੇ ਬਾਂਹ ਫੜੀ ਆ।
ਹੂੰ
ਪਹਿਲਾਂ ਪੰਜਾਬ ਫੜਦਾ ਸੀ ਹਰ ਥਾਂ ਤੇ ਜਾ ਕੇ ਬਾਂਹ, ਤੇ ਹੁਣ ਉਹਨਾਂ ਨੇ ਸਾਡੇ ਪੰਜਾਬ ਦੀ ਬਾਂਹ ਫੜੀ।
ਹੂੰ
ਮਤਲਬ ਆਉਂਦੇ ਰਹੇ, ਭਰਾਈ ਭਾਈ ਭਾਈ ਦੇ ਨਾਲ ਖੜਿਆ।
ਹਾਂ
ਸਾਰੇ ਆਏ ਨੇ, ਪਰ ਨੁਕਸਾਨ ਆ ਵੇਖ ਲਓ ਤੁਸੀਂ। ਕੋਈ ਵੀ ਚੀਜ਼ ਆ ਜਿਹੜੀ ਕਿ ਚਲੋ ਹੁਣ ਅਸੀਂ ਇਹੋ ਕਹਿੰਦੇ ਕਿ ਕੋਈ ਵੀ ਚੀਜ਼ ਜਿਹੜੀ ਮਾੜੀ ਮੋਟੀ ਨਹੀਂ ਲਈ ਜਾਂਦੀ, ਬੈੱਡ ਵੀ ਲੈਣਾ ਹੋਵੇ ਉਹ ਵੀ ਚਾਲੀ ਪੰਤਾਲੀ ਹਜ਼ਾਰ ਤੋਂ ਥੱਲੇ ਨਹੀਂ ਹੁੰਦਾ।
ਹੂੰ ਹੂੰ ਸਹੀ ਗੱਲ ਹੈ ਜੀ, ਸਹੀ ਗੱਲ।
ਤੇ ਫਿਰ ਵੀ ਚਲੋ ਅਸੀਂ ਜਿਹੜੀ ਚੀਜ਼ ਬਚਦੀ ਆ ਉਹਨੂੰ ਧੋ ਧੂ ਕੇ ਵਧੀਆ ਕਰਕੇ ਰੱਖਦੇ ਆ।
ਹੂੰ
ਚਲੋ ਘਰਾਂ ਦਾ ਤੇ ਬਾਬਾ ਜੀ ਅਸੀਂ ਕਰ ਲਾਂਗੇ, ਤੇ ਪੈਲੀਆਂ ਤੇ ਜਾ ਕੇ ਉਹ ਵੀ ਮਹਾਰਾਜ ਨੇ ਅਕਾਲ ਸਾਹਿਬ ਵਾਲਿਆਂ ਨੇ ਕਿਹਾ ਵਾ ਕਿ ਚਲੋ ਅਸੀਂ ਤੁਹਾਡਾ ਸਾਥ ਦੇਵਾਂਗੇ।
ਹੂੰ ਉਮੀਦ ਹੈ ਸਰਕਾਰਾਂ ਤੋਂ ਕੁਛ?
ਸਰਕਾਰਾਂ ਤੋਂ ਤਾਂ ਕੋਈ ਉਮੀਦ ਨਹੀਂ ਜੀ, ਸਰਕਾਰਾਂ ਨੇ ਉਮੀਦ ਹਜੇ ਤੱਕ ਤਾਂ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ, ਕੋਈ ਪੁੱਛਿਆ ਨਹੀਂ।
ਹੂੰ
ਹੁਣ ਮਤਲਬ ਬਿਆਨ ਆਏ ਆ ਉਹਨਾਂ ਦੇ ਕਿ ਅਸੀਂ ਨਾਲ ਆ, ਪਰ ਜਿਹੜੇ ਆਪਣੇ ਵੀਰ ਭਰਾ ਸਿੱਖ ਬਾਹਰ ਦੇ ਜਿਹੜੇ ਮਤਲਬ ਬਾਹਰ ਗਏ ਨੇ ਵੀਰ ਭਰਾ, ਉਹਨਾਂ ਦੇ ਸਾਰੇ ਬੜਾ ਸਹਿਯੋਗ ਦੇਣ ਡੇ ਆ ਹਰ ਇੱਕ ਕੋਈ।
ਜਾਨੀ ਨੁਕਸਾਨ ਤਾਂ ਨਹੀਂ ਕੋਈ ਹੋਇਆ ਪਿੰਡ ਦੇ ਵਿੱਚ?
ਪਿੰਡ ਦੇ ਵਿੱਚ ਚਲੋ ਜਾਨੀ ਬਚਾ ਰਿਹਾ ਵਾ, ਤੇ ਡੰਗਰਾਂ ਡੁੰਗਰਾਂ ਦਾ ਕੋਈ ਮਰ ਮੁਰ ਗਏ, ਡੰਗਰਾਂ ਦਾ ਜ਼ਿਆਦਾ ਨੁਕਸਾਨ ਹੋਇਆ ਵਾ।
ਮਰੇ ਨੇ?
ਹਾਂਜੀ, ਡੰਗਰਾਂ ਤੇ ਕਿਸੇ ਦੀਆਂ ਗਾਈਆਂ ਕੋ ਮਰੀਆਂ, ਕੋਈ ਪੰਜ ਸੱਤ ਕਿਸੇ ਦੇ ਇਹ ਵੀ ਮਰੇ।
ਲੈ ਦਸ ਯਾਰ ਕੋਈ।
ਉੱਦਾਂ ਭਾਜੀ ਹੁਣੀ ਉਹ ਗਿੱਪੀ ਗਰੇਵਾਲ, ਉਹ ਉੱਥੇ ਕੋਰੀਡੋਰ ਦੇ ਲਾਗੇ ਇੱਕ ਡੇਰਾ ਸੀ, ਉਹਦੀਆਂ ਪੰਜ ਸੱਤ ਗਾਈਆਂ ਮਰੀਆਂ, ਉੱਥੇ ਦੋ ਮਈਆਂ ਦੇ ਕੇ ਗਏ।
ਹੂੰ ਹੂੰ
ਬਹੁਤ ਆਪਣੇ ਪੰਜਾਬੀ ਪੰਜਾਬੀਆਂ ਦੇ ਨਾਲ ਬਹੁਤ ਖੜੇ ਨੇ।
ਆਪਾਂ ਉੱਪਰ ਚੱਲਦੇ ਆਂ ਵੀਰੇ, ਉੱਪਰ ਦਿਖਾਉਨੇ ਆ ਯਾਰ ਤੁਹਾਨੂੰ ਵੀ ਅਸੀਂ ਪਹਿਲਾਂ ਜਾ ਕੇ ਆਏ ਆ ਉੱਪਰ ਤੇ ਉਹ ਹਾਲਾਤ ਦਿਖਾਉਨੇ ਆ।
ਨੁਕਸਾਨ
ਜਿਵੇਂ ਬੇਬੇ ਜੀ ਨੇ ਦੱਸਿਆ ਵੀ ਚਾਰ ਹਨਾ ਦਿਨ ਉੱਪਰ ਰਹੇ ਅਸੀਂ, ਤੇ ਕਿੱਦਾਂ ਦਾ ਮਨੋਬਲ ਬਣਿਆ ਹੋਵੇਗਾ ਉਸ ਵੇਰ ਹਨਾ, ਜਿਵੇਂ ਛੋਟੇ ਛੋਟੇ ਬੱਚੇ। ਤੁਸੀਂ ਦੇਖੋ ਸਾਰਾ ਸਮਾਨ ਹਨਾ ਕਿਵੇਂ ਕਿੰਨੀ ਮਿਹਨਤ ਦੇ ਨਾਲ ਲੈਂਦਾ। ਹੁਣ ਆਹੀ ਚੀਜ਼ ਬੰਦੇ ਨੇ ਲੈਣੀ ਹੋਵੇ ਅੱਠ ਦਸ ਹਜ਼ਾਰ ਦੀ ਹਨਾ। ਪਰਿਵਾਰ ਚਲੋ ਕਾਫੀ ਵੱਡਾ ਹੈਗਾ, ਇਕੱਠੇ ਰਹਿੰਦੇ ਲੱਗਦੇ ਨੇ ਵੀਰ। ਗਦੈਲੇ ਦੇਖ ਲਓ, ਰਜਾਈਆਂ ਦੇਖ ਲਓ, ਆਹ ਕਿਵੇਂ ਉੱਪਰ ਚਾੜਿਆ ਹੋਊਗਾ। ਇਹ ਕੀ ਆ ਵੀਰੇ?
ਇਹ ਇਹਦੇ ਵਿੱਚ ਪੇਟੀ ਆ ਜੀ, ਪੇਟੀ ਹਾਂਜੀ ਉੱਤੇ ਚਾੜਿਆ, ਕੋਈ ਭਿੱਜਾ ਵੀ ਆ, ਫਿਰ ਉੱਤੇ ਚਾੜ ਕੇ ਸੁਕਾਇਆ ਵੀ ਆ।
ਹਾਂ, ਇਹ ਉੱਪਰ ਚਾੜਿਆ ਫਿਰ। ਹੂੰ
ਹਾਂਜੀ ਹਾਂਜੀ, ਸਾਰਾ ਹੀ ਆਹ ਵੇਖ ਲਓ, ਇੱਧਰ ਇੱਧਰ ਕਣਕ ਜਿਹੜੀ ਹੈਗੀ ਸੀ ਉਹ ਵੀ ਸਾਰੀ ਮਤਲਬ ਖਰਾਬ ਹੋ ਜਾਂਦੀ, ਤੁਹਾਨੂੰ ਪਤਾ ਪਾਣੀ ਪੈ ਜੇ ਕਣਕ ਤੇ ਤੇ ਫੁੱਲ ਜਾਂਦੀ ਹੈ, ਉਹ ਸਾਰੀ ਖਰਾਬ ਹੋ ਗਈ।
ਹੂੰ ਹਾਂ ਬਿਲਕੁਲ।
ਉਹ ਤੋਂ ਬਾਅਦ ਚਲੋ ਜਿੰਨੀ ਕੁ ਹੈਗੀ ਉਹਨਾਂ ਕੁ ਮਹਾਰਾਜ ਦੀ ਨਾਲ ਅਸੀਂ ਕਰਾਂਗੇ ਗੁਜ਼ਾਰਾ, ਬਾਕੀ ਭਰਾਵਾਂ ਤੇ ਸਾਨੂੰ ਬਹੁਤ ਮਾਣ ਹੈ।
ਹੂੰ ਫਿਰ ਵੀ ਚੜ੍ਹਦੀ ਕਲਾ ਹੈ।
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਇਹ ਤੁਹਾਡੇ ਖੇਤ ਨੇ, ਇੱਧਰ ਦਿਖਾਓ ਵੀਰੇ, ਦੇਖੋ ਯਾਰ ਹਾਲਾਤ।
ਇਹ ਹਾਂਜੀ ਹਾਂਜੀ, ਇਹ ਗੋਭੀ ਲਾਈ ਸੀ, ਠੇਕੇ ਲਈ ਪੈਲੀ ਇਹ।
ਮੇਨ ਉਹ ਜਾਂਦਾ ਰਸਤਾ ਜਿਹੜਾ ਆਪਾਂ ਕਹਿੰਦੇ ਆ ਵੀ ਕਰਤਾਰਪੁਰ ਸਾਹਿਬ ਨੂੰ ਲਾਂਘਾ ਜਾਂਦਾ ਹਨਾ।
ਹਾਂਜੀ, ਆ ਆ ਕਣਕਾਂ ਵੇਖ ਲਓ।
ਇਹ ਸਾਰੇ ਹਾਲਾਤ ਉਸ ਦੇ ਨੇ। ਉਹ ਵੀਰ ਉਧਰ ਜਿਹੜੇ ਨੇ ਸੇਵਾ ਕਰਨ ਵਾਲੇ ਆਏ ਨੇ ਹਨਾ ਰਕਬੇ ਪਿੰਡ ਤੋਂ।
ਹਾਂਜੀ,
ਆਹ ਮਾਰੋ ਤੁਸੀਂ ਝਾਤ, ਦੇਖੋ ਕੀ ਹਾਲਾਤ ਥੋੜੀ ਹੈ ਕੋਈ।
ਹਾਂ ਇੱਧਰ
ਲੱਗਦਾ ਵੀਰੇ ਆਉਣ ਵਾਲੇ ਸਮੇਂ ਦੇ ਵਿੱਚ ਕਣਕ ਬੀਜ ਸਕੋਗੇ?
ਜੇ ਤੇ ਬਾਬਾ ਜੀ ਪਾਣੀ ਘਟ ਗਿਆ ਤੇ ਕੋ ਮਾਲਕ ਨੇ ਚਲੋ ਸਾਥ ਦਿੱਤਾ, ਤੇ ਫਿਰ ਜਿੰਨੇ ਕੁ ਥਾਂ ਤੇ ਸੁ- ਪਾਣੀ ਸੁੱਕੇਗਾ ਉਹਨੇ ਕੁ ਥਾਂ ਤੇ ਬੀਜਣ ਦੀ ਚਲੋ ਆਪਾਂ ਕੋਸ਼ਿਸ਼ ਕਰਾਂਗੇ।
ਹੂੰ ਹੂੰ ਹੂੰ
ਤੇ ਚਲੋ ਬਾਕੀ ਪਾਣੀ ਬਹੁਤ ਜ਼ਿਆਦਾ ਬਾਬਾ, ਜਦੋਂ ਪਾਣੀ ਆਇਆ ਉਦੋਂ ਤੇ ਸਾਰੇ ਪਾਸੇ ਇੰਨਾ ਪਾਣੀ, ਤੇ ਸਾਨੂੰ ਡੈਡੀ ਹੁਣੀ ਦੱਸਣ ਦੇ ਅਠਾਸੀ ਤੇ ਨਹੀਂ ਆਇਆ ਜਿੰਨਾ ਪਾਣੀ ਆਇਆ ਹਿਸਾਬ ਨਾਲ ਨਹੀਂ ਆਇਆ।
ਦੇ ਲਓ ਅਠਾਸੀ ਦੇ ਵਿੱਚ ਵੀ ਹਨਾ।
ਹਾਂਜੀ,
ਇੱਧਰ ਦੇਖੋ ਤੁਸੀਂ ਵੀਰੇ, ਆਹ ਤਾਂ ਸਾਰਾ ਸਮਾਨ ਹੁਣ ਕੱਪੜੇ ਹੀ ਲੈਣੇ ਹੁਣ ਤੁਸੀਂ ਲਾ ਲਓ ਹਨਾ, ਪੰਜ ਪੰਜ ਸੱਤ ਸੱਤ ਸੌ ਦੇ, ਹਜ਼ਾਰ ਹਜ਼ਾਰ ਮਾਈਆਂ ਦੇ ਸੂਟ ਹਨਾ, ਤੇ ਆਹ ਸਾਰੇ ਢੇਰ ਲੱਗੇ ਪਏ ਨੇ, ਖਤਮ ਹੋ ਗਈ ਕਹਾਣੀ।
ਖਰਾਬ ਹੋ ਗਿਆ ਜੀ ਬਾਬਾ ਜੀ। ਹਾਂਜੀ ਹਾਂਜੀ,
ਕਣਕ ਵੀਰੇ, ਫਿਰ ਕਣਕ ਦਾ ਕਿਵੇਂ ਹੋਇਆ ਜਿਹੜੀ ਢੋਲਾਂ 'ਚ ਪਾਈ ਹੋਈ ਸੀ?
ਉਹ ਉਹ ਬ- ਕਣਕ ਜਿਹੜੀ ਆ, ਉਹ ਪਾਣੀ ਪੈ ਗਿਆ ਜੀ, ਸਾਰੀ ਖਰਾਬ ਹੋ ਗਏ ਬਾਬਾ ਜੀ।
ਅੱਛਾ ਅੱਛਾ।
ਉਹ ਨਾਲ ਹੀ ਆ ਥੱਲੇ ਤੁਸੀਂ ਵੇਖ ਸਕਦੇ ਜੇ ਕਿ ਵੀ ਅੱਗੇ ਹੁਣ ਬੜਾ ਹੁੰਦਾ ਕਿ ਫੇਕ ਵੀਡੀਓ ਫੇਡ ਪਾ ਕੇ ਕਿ ਵਿਊ ਲੈਣੇ ਜਾਂ ਪੈਸੇ ਲੈਣੇ।
ਹਾਂ। ਹੂੰ। ਹਾਂ, ਉਹ ਇਹ ਤਾਂ ਹੈ, ਸਹੀ ਗੱਲ ਹੈ।
ਸਾਡਾ ਜਿਹੜਾ ਸਿੱਖ, ਆਪਾਂ ਸਿੱਖ ਆ ਨਾ ਬਾਬਾ ਜੀ, ਅਸੀਂ ਕਿਸੇ ਨੂੰ ਰਝਾਉਣ ਵਾਲੇ, ਸਾਡੇ ਕੋਲ ਇੱਕ ਦਾਣਾ ਵੀ ਹੋਏ ਨਾ, ਅਸੀਂ ਉਹਦੇ ਵੀ ਤੇ ਆ ਚਾਰ ਹਿੱਸੇ ਕਰ ਦਾਂਗੇ ਕਿ ਨਹੀਂ ਯਾਰ ਕਿਸੇ ਦੇ ਢਿੱਡਾਂ 'ਚ ਪਏ ਰਹੇ।
ਹੂੰ। ਹਾਂ। ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ। ਦੇਖੋ ਵੀਰੇ, ਹਾਲਾਤ ਨੇ ਇਹ, ਹਜੇ ਤਾਂ ਤੁਹਾਨੂੰ ਇੱਕ ਘਰ ਦਿਖਾਇਆ, ਘਰ ਘਰ ਦੇ ਇਹੀ ਹਾਲਾਤ ਨੇ। ਤੇ ਸ਼ੁਕਰ ਹੈ ਅਕਾਲ ਪੁਰਖ ਵਾਹਿਗੁਰੂ ਜੀ ਦਾ ਹਨਾ, ਜਾਨੀ ਨੁਕਸਾਨ ਨਹੀਂ ਕੋਈ ਹੋਇਆ।
ਹਾਂਜੀ ਹਾਂਜੀ, ਜਾਨੀ ਸੁਣਾ ਬਚਾ ਲਿਆ।
ਚਲੋ ਫਿਰ ਵੀ ਵੀਰ ਕਹਿੰਦੇ ਨੇ ਵੀ ਮਿਹਨਤ ਕਰਕੇ ਖੜੇ ਹੋ ਜਾਂਗੇ, ਪਰ ਹਾਲਾਤ ਜਿਹੜੇ ਨੇ ਉਹ ਬਹੁਤ ਬਿਹਤਰ ਨੇ ਹੱਦੋਂ ਵੱਧ।
ਹਾਂਜੀ ਹਾਂਜੀ
ਹੁਣ ਸਰਕਾਰਾਂ ਤੋਂ ਆਸ ਕਰਦੇ ਹਾਂ, ਸਰਕਾਰ ਕੀ ਦਿੰਦੀ ਹੈ ਕਿਸਾਨਾਂ ਨੂੰ, ਨਾਲ ਦੀ ਨਾਲ ਮਜ਼ਦੂਰਾਂ ਨੂੰ, ਲੋੜਵੰਦਾਂ ਦੀ ਕਿਵੇਂ ਸੰਭਾਲ ਕਰਦੀ ਹੈ। ਦੇਖੋ ਪੰਜਾਬੀ ਤੇ ਲੱਗੇ ਹੀ ਹੋਏ ਨੇ, ਪੰਜਾਬੀ ਛੱਡੋ ਹਰਿਆਣੇ ਵਾਲੇ ਸਾਰੇ ਵੀਰ ਜਿਹੜੇ ਮੁਸਲਮਾਨ ਵੀਰ ਵੀ ਪਹੁੰਚੇ ਨੇ ਸਾਡੇ ਨਾਲ, ਯੂਪੀ ਤੋਂ ਵੀਰ ਆਏ ਸੀ, ਕਿੱਥੋਂ ਕਿੱਥੋਂ ਲੋਕ ਆਏ ਨੇ ਹਨਾ।
ਹਾਂਜੀ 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 ਹਾਂਜੀ, ਸਾਰਿਆਂ ਬਹੁਤ ਸਾਥ ਦਿੱਤਾ ਭਾਜੀ।
ਹੁਣ ਅੱਗੇ ਦੇਖੋ ਕੀ ਮੁਆਵਜ਼ਾ ਦਿੱਤਾ ਜਾਂਦਾ ਤੇ ਸਰਕਾਰਾਂ ਦਾ ਕੀ ਰੋਲ ਆਉਂਦਾ ਆਉਣ ਵਾਲੇ ਸਮੇਂ ਦੇ ਵਿੱਚ, ਇਹ ਵਾਹਿਗੁਰੂ ਪਰਮੇਸ਼ਰ ਜਾਣਦਾ।
ਹਾਂਜੀ,
ਬਹੁਤ ਬਹੁਤ ਧੰਨਵਾਦ ਵੀਰੇ, ਕੋਈ ਨਹੀਂ, ਹੌਸਲਾ ਰੱਖੋ, ਚੜ੍ਹਦੀ ਕਲਾ 'ਚ ਰਹੋ।
ਕੋਈ ਗੱਲ ਨਹੀਂ ਬਾਬਾ।
ਬਾਕੀ ਵੀਰ ਆਉਂਦੇ ਨੇ, ਤੁਹਾਨੂੰ ਚਾਰਾ ਦੇ ਕੇ ਚੱਲੇ ਆ, ਹੋਰ ਵੀ ਜਿਹੜੇ ਹੈਗੇ ਤੁਹਾਡੇ ਨਾਲ ਸੰਪਰਕ ਬਣਾਵਾਂਗੇ।
ਅਸੀਂ ਤੇ ਬਾਬਾ ਜੀ ਹਰ ਕਿਸੇ ਨੂੰ, ਸਰਕਾਰਾਂ ਨੂੰ ਵੀ, ਆਪਣੇ ਭਰਾਵਾਂ ਨੂੰ ਵੀ, ਹਰ ਕਿਸੇ ਨੂੰ ਕਹੀਦਾ ਕਿ ਬਾਬਾ ਜੀ ਹਰ ਘਰ ਘਰ ਦੇ ਵਿੱਚ ਤੁਸੀਂ ਆਪਣਾ ਨਾ ਦ- ਵੇਖੋ ਕਿਹਦਾ ਨੁਕਸਾਨ ਹੋਇਆ।
ਹੂੰ ਹੂੰ
ਇਹ ਨਹੀਂ ਕਿ ਮੇਰੀ ਕੋਠੀ ਵੱਡੀ ਆ ਤੇ ਮੈਂ ਉੱਤੇ ਸਮਾਨ ਰੱਖ ਲਿਆ।
ਹੂੰ ਹੂੰ
ਸਾਡੇ ਪਿੰਡ ਵਿੱਚ ਇਮਾਨਦਾਰ ਬੰਦੇ ਵੀ ਇਦਾਂ ਦੇ ਨੇ ਕਿ ਉਹਨਾਂ ਨੇ ਕਦੀ ਇਹ ਨਹੀਂ ਕਿਹਾ ਕਿ ਜੇ ਟਰਾਲੀ ਆ ਤੇ ਯਾਰ ਸਾਰਿਆਂ 'ਚ ਪਹਿਲਾਂ ਵੰਡੋ। ਮੈਨੂੰ ਲਾਸਟ ਮੈਂ ਨਾਲ ਸੇਵਾ ਵੀ ਕਰਾਉਣਾ ਵਾ।
ਜੀ ਜੀ। ਹਾਂ, ਉਹ ਕਿੱਥੋਂ ਜਾ ਕੇ ਲੈ ਕੇ ਆਏ ਹੋ ਸਾਨੂੰ ਤੁਸੀਂ ਹਨਾ?
ਹਾਂਜੀ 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 ਹਾਂਜੀ, ਅਸੀਂ ਆਪ ਚਲੋ ਮਹਾਰਾਜ ਨੇ ਹਜੇ ਤੱਕ ਕਦੀ ਇਹੋ ਜਿਹਾ ਦਿਖਾਇਆ ਨਹੀਂ। ਡੈਡੀ ਹੁਣ ਅਠਾਸੀ 'ਚ ਵੇਖਿਆ ਸੀ, ਪਰ ਹੁਣ ਵੀ ਸਾਨੂੰ ਡੈਡੀ ਹੁਣੀ ਕਹਿੰਦੇ ਰਹੇ ਕਿ ਕੋਈ ਗੱਲ ਨਹੀਂ, ਮਾਲਕ ਤੇ ਭਰੋਸਾ ਰੱਖੋ, ਬਾਜਾਂ ਵਾਲੇ ਤੇ ਚੜ੍ਹਦੀ ਕਲਾ 'ਚ ਰਹਿਣਗੇ।
ਹੂੰ। ਜੀ ਜੀ ਜੀ। ਹੂੰ। ਚੜ੍ਹਦੀ ਕਲਾ, ਇਹ ਇਹੀ ਚੜ੍ਹਦੀ ਕਲਾ ਪੰਜਾਬੀਆਂ ਦੇ ਵਿੱਚ।
ਇਹ ਇਹੋ ਹੀ ਚੜ੍ਹਦੀ ਕਲਾ 'ਚ ਭਾਈ ਸਾਰੀ ਉਮਰ ਰਹਿਣੀ ਚਾਹੀਦੀ।
ਠੀਕ ਹੋ ਵੀਰੋ, ਧੰਨਵਾਦ ਤੁਹਾਡਾ, ਸ਼ੁਕਰੀਆ।
ਹਾਂਜੀ,
ਮੈਂ Amarpreet Singh Gujjarwal, ਮਿਲਦੇ ਹਾਂ ਵੀਰੇ, ਫਿਰ ਆਵਾਂਗੇ ਕਿਸੇ ਦਿਨ।
ਕੋਈ ਗੱਲ ਨਹੀਂ, ਠੀਕ ਹੈ, ਧੰਨਵਾਦ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਖਾਲਸਾ ਵਾਹਿਗੁਰੂ ਜੀ।